ਪੁਲਿਸ ਤੇ ਹੋਇਆ ਹੈ ਹਮਲਾ, ਕੀਤੀ ਗਈ ਹੈ ਪੱਥਰਬਾਜ਼ੀ ਤੇ ਵਰਦੀ ਪਾੜਨ ਤੱਕ ਦੀ ਕੀਤੀ ਗਈ ਹੈ ਕੋਸ਼ਿਸ਼। ਜੀ ਹਾਂ, ਇਹ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਭਦੌੜ ਪੁਲਿਸ ਤੇ ਹਮਲਾ ਹੋਇਆ ਹੈ। ਪੁਲਿਸ ਤੇ ਪੱਥਰਬਾਜ਼ੀ ਕੀਤੀ ਗਈ ਹੈ ਤੇ ਪੁਲਿਸ ਦੀ ਵਰਦੀ ਤੱਕ ਪਾੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਦਰਅਸਲ ਭਦੌੜ ਪੁਲਿਸ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਗਈ ਸੀ, ਜਿਹੜਾ ਕਿ ਬਲਾਤਕਾਰ ਦੇ ਮਾਮਲੇ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਇਸ ਸਬੰਧ ਦੇ ਵਿੱਚ ਪੁਲਿਸ ਨੂੰ ਸੂਚਨਾ ਮਿਲੀ ਸੀ ਤਾਂ ਪੁਲਿਸ ਦੱਸੇ ਗਏ ਪਤੇ ਦੇ ਮੁਤਾਬਕ ਉੱਥੇ ਪਹੁੰਚੀ ਸੀ ਤੇ ਜਦੋਂ ਪੁਲਿਸ ਬਠਿੰਡਾ ਦੇ ਪਿੰਡ ਭੈਰਪੁਰਾ ਵਿੱਚ ਪਹੁੰਚੀ ਤਾਂ ਇੱਥੇ ਦੇ ਲੋਕ ਸਨ ਜਿਨ੍ਹਾਂ ਨੂੰ ਪੁਲਿਸ ਗ੍ਰਿਫਤਾਰ ਕਰਨ ਗਈ ਸੀ, ਉਹਨਾਂ ਦੇ ਵੱਲੋਂ ਪੁਲਿਸ ਤੇ ਪੱਥਰਬਾਜ਼ੀ ਕਰ ਦਿੱਤੀ ਗਈ। ਦੱਸ ਦਈਏ ਕਿ ਇੱਕ ਔਰਤ ਦੇ ਬਿਆਨਾਂ ਤੇ ਜਿਹੜਾ ਇੱਕ ਡਿਊਟੀ ਅਫਸਰ ਉੱਥੇ ਤਾਇਨਾਤ ਸੀ, ਉਸ ਦੇ ਬਿਆਨਾਂ ਤੇ ਇਹ ਮਾਮਲਾ ਦਰਜ ਹੋਇਆ ਸੀ, ਜਿਸ ਦੇ ਵਿੱਚ ਤਿੰਨ ਲੋਕਾਂ ਨੂੰ ਦੋਸ਼ੀ ਪਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚ ਲਖਨ ਨਾਥ, ਅਜੇ ਤੇ ਵਿਸ਼ਾਲ ਸਨ। ਇਹਨਾਂ ਦੇ ਵਿੱਚੋਂ ਜਿਹੜਾ ਅਜੇ ਸੀ, ਉਸ ਵੇਲੇ ਹੀ ਗ੍ਰਿਫਤਾਰ ਹੋ ਗਿਆ ਸੀ। ਉਸ ਤੇ ਪੁਲਿਸ ਨੇ ਕਾਰਵਾਈ ਕਰਕੇ ਸਾਰੀ ਜਾਂਚ ਪੜਤਾਲ ਕਰਕੇ ਉਸ ਦਾ ਦੋਸ਼ ਜਿਹੜਾ ਸੀ ਉਹ ਸਾਬਿਤ ਹੋ ਗਿਆ ਸੀ ਤੇ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ। ਦੱਸ ਦਈਏ ਕਿ ਉਸ ਵੇਲੇ ਲਖਨ ਨਾਥ ਤੇ ਨਾਲ ਹੀ ਜਿਹੜਾ ਵਿਸ਼ਾਲ ਹੈ ਉਹ ਫਰਾਰ ਹੋ ਗਏ ਸਨ ਤੇ ਹੁਣ ਜਦੋਂ ਭਦੌੜ ਪੁਲਿਸ ਨੂੰ ਇਸ ਬਾਰੇ ਵਿੱਚ ਸੂਚਨਾ ਮਿਲੀ ਸੀ ਕਿ ਇਹ ਬਠਿੰਡਾ ਦੇ ਇਸ ਪਿੰਡ ਦੇ ਵਿੱਚ ਲੁਕੇ ਹੋਏ ਨੇ, ਤਾਂ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਸੀ। ਜਿਉਂ ਹੀ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਲਖਨ ਨਾਥ ਦੇ ਜਿਹੜੇ ਹੋਰ ਸਾਥੀ ਸਨ, ਉਹਨਾਂ ਨੇ ਪੁਲਿਸ ਦੇ ਉੱਪਰ ਹਮਲਾ ਕਰ ਦਿੱਤਾ। ਪੱਥਰ ਤੱਕ ਮਾਰੇ ਗਏ ਨੇ, ਵਰਦੀ ਨੂੰ ਛੂਹਿਆ ਗਿਆ ਤੇ ਵਰਦੀ ਨੂੰ ਪਾੜਨ ਤੱਕ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਦੱਸ ਦਈਏ ਕਿ ਸਬ ਇੰਸਪੈਕਟਰ ਮਲਕੀਤ ਸਿੰਘ ਹੋਰਾਂ ਨੇ ਇਸ ਬਾਰੇ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਲਖਨ ਨਾਥ ਹੈ ਉਹ ਜੋਗੀ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ ਹੈ, ਜਿਸ ਨੇ ਆਪਣੇ ਵਾਲ ਉਹ ਮੈਟ ਕੀਤੇ ਹੋਏ ਨੇ ਤੇ ਆਪਣੇ ਆਪ ਨੂੰ ਬਾਬਾ ਅਖਵਾਉਂਦਾ ਹੈ ਤੇ ਨਾਲ ਹੀ ਲੋਕਾਂ ਨੂੰ ਆਕਰਸ਼ਿਤ ਵੀ ਕਰਦਾ ਹੈ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਭਦੌੜ ਦੇ ਵਿੱਚ ਇਹ ਆਪਣਾ ਇੱਕ ਆਲੀਸ਼ਾਨ ਮਹਿਲ ਵੀ ਬਣਵਾ ਰਿਹਾ ਹੈ ਤੇ ਨਾਲ ਹੀ ਜਦੋਂ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪੁਲਿਸ ਉੱਥੇ ਪਹੁੰਚੀ ਤਾਂ ਇਸ ਦੇ ਜਿਹੜੇ ਹੋਰ ਉੱਥੇ ਚੇਲੇ ਸਨ ਜਾਂ ਫਿਰ ਹੋਰ ਲੋਕ ਸਨ, ਉਹਨਾਂ ਨੇ ਪੁਲਿਸ ਦੇ ਉੱਪਰ ਹਮਲਾ ਕਰ ਦਿੱਤਾ ਹੈ। ਪੁਲਿਸ ਤੇ ਪੱਥਰ ਵੀ ਮਾਰੇ ਨੇ, ਇੱਥੋਂ ਤੱਕ ਕਿ ਵਰਦੀ ਨੂੰ ਛੂਹ ਕੇ ਵਰਦੀ ਨੂੰ ਪਾੜਨ ਤੱਕ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਵਿਸ਼ਾਲ ਫਿਰ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਹੈ ਤੇ ਲਖਨ ਨਾਥ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਇਸ ਵੇਲੇ ਲਖਨ ਨਾਥ ਦੇ ਜਿਹੜੇ ਹੋਰ ਸਾਥੀ ਨੇ, ਜਿਨ੍ਹਾਂ ਦੇ ਵਿੱਚ ਕਾਲਾ ਨਾਥ ਤੇ ਰਾਜਾ ਨਾਥ ਨੇ, ਉਹਨਾਂ ਤੇ ਵੀ ਮਾਮਲੇ ਦਰਜ ਹੋਏ ਨੇ। ਇਸ ਤੋਂ ਇਲਾਵਾ ਹੋਰ ਔਰਤਾਂ ਵੀ ਨੇ ਤੇ ਹੋਰ ਮਰਦ ਵੀ ਨੇ, ਜਿਨ੍ਹਾਂ ਤੇ ਜਿਹੜਾ ਕਿ ਮਾਮਲਾ ਉਹ ਦਰਜ ਕਰ ਲਿਆ ਗਿਆ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਪੜਤਾਲ ਕਰ ਰਹੀ ਹੈ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਪੀੜਤ ਪਰਿਵਾਰ ਨੇ ਵੀ ਆਪਣੀ ਜਿਹੜੀ ਕਹਾਣੀ ਹੈ ਸੁਣਾਈ ਹੈ ਤੇ ਪੁਲਿਸ ਅਧਿਕਾਰੀਆਂ ਨੇ ਵੀ ਦੱਸਿਆ ਹੈ ਕਿ ਕਿਵੇਂ ਉਹਨਾਂ ਦੇ ਉੱਪਰ ਪੱਥਰਬਾਜ਼ੀ ਕੀਤੀ ਗਈ ਹੈ, ਉਹਨਾਂ ਦੀ ਵਰਦੀ ਨੂੰ ਛੂਹਿਆ ਗਿਆ ਹੈ ਤੇ ਉਹਨਾਂ ਦੀ ਵਰਦੀ ਨੂੰ ਪਾੜਨ ਤੱਕ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਸਬੰਧ ਦੇ ਵਿੱਚ ਪੀੜਤ ਪਰਿਵਾਰ ਨੇ ਕੀ ਕੁਝ ਕਿਹਾ ਤੇ ਡੀਐਸਪੀ ਗੁਰਵਿੰਦਰ ਸਿੰਘ ਹੋਰੀ ਕੀ ਕਹਿ ਰਹੇ ਨੇ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਇਹ ਮਸਲਾ ਇਹ ਹੈ ਜੀ, ਸਾਡੀ ਉਹ ਜੋਗੀ ਬਰਾਦਰੀ ਆ, ਜੋਗੀ ਬਰਾਦਰੀ ਦੇ ਵਿੱਚ ਇਹਨੇ ਬਾਹਲੀ ਅੱਤ ਚੱਕੀ ਵੀ ਸੀ। ਇਹ ਜੋਗੀ ਬਰਾਦਰੀ ਦੇ ਵਿੱਚ ਭਾਈਚਾਰਿਆਂ ਦੇ ਵਿੱਚ ਇਹ ਇਹਨਾਂ ਨੇ ਦੋ ਤਿੰਨ ਥਾਵੇਂ ਪਹਿਲਾਂ ਵੀ ਕੁੜੀਆਂ ਨਾਲ ਗਲਤ ਕੰਮ ਕੀਤਾ, ਪੈਸੇ ਪੂਸੇ ਦੇ ਕੇ ਪੈਸੇ ਦੇ ਜ਼ੋਰ ਤੇ ਨਿਕਲਦਾ ਰਿਹਾ ਇਹ ਬੰਦਾ। ਫਿਰ ਉਹ ਸਾਡੀ ਕੁੜੀ ਕੱਲੀ ਸੀ, ਭਰਜਾਈ ਮੇਰੀ, ਤੇ ਫਿਰ ਉਹਨੂੰ ਕੱਲੀ ਨੂੰ ਦੇਖ ਕੇ ਇਹ ਤਿੰਨ ਬੰਦੇ ਗੈਂਗ ਬਣਾ ਕੇ, ਲਾਖਣ ਤੇ ਅਜੇ ਵਿਸ਼ਾਲ ਵਰਗੇ, ਇਹ ਗੈਂਗ ਬਣਾ ਕੇ ਨਸ਼ਾ ਪਾਣੀ ਖਾ ਕੇ ਕੁੜੀ ਤੇ ਇਹਨਾਂ ਨੇ ਅਟੈਕ ਕਰਕੇ ਕੁੜੀ ਦੀ ਪਹਿਲਾਂ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਇਹਨਾਂ ਨੇ ਲਾਖਣ ਵਰਗਿਆਂ ਨੇ ਰੇਪ ਕੀਤਾ। ਕੋਲ ਦੇ ਗੁਆਂਢੀਆਂ ਨੂੰ ਜਦੋਂ ਸ਼ੂਹ ਲੱਗੀ, ਬਿੜਕ ਲੱਗੀ, ਇਹ ਦੋ ਬੰਦੇ ਫਰਾਰ ਹੋ ਗਏ। ਲਾਖਣ ਮੌਕੇ ਤੇ ਫੜ ਲਿਆ, ਜਨਤਾ ਨੇ ਫੜ ਲਿਆ। ਫਿਰ ਜਨਤਾ ਦੇ ਵਿੱਚੋਂ ਭੱਜ ਨੱਠ ਕਰਕੇ ਲੋਕਾਂ ਨੂੰ ਭਰਮਾ ਕੇ ਫਿਰ ਇਹ ਭੱਜ ਗਿਆ। 3 ਮਹੀਨੇ ਫਰਾਰ ਰਿਹਾ। ਕੱਲ ਫਿਰ ਇਹ ਲਾਖਣ ਫੜਿਆ ਗਿਆ। ਇਹ 420 ਕਰਦਾ ਜੀ, ਬਾਹਰਲੀਆਂ ਕੰਟਰੀਆਂ 'ਚ ਜਾਂਦਾ ਇਹ, ਜਿਵੇਂ ਜੰਮੂ ਵਗ ਗਿਆ, ਮਹਾਰਾਸ਼ਟਰ, ਐਮਪੀ, ਗੁਜਰਾਤ, ਚੰਡੀਗੜ੍ਹ। ਇਹ ਸਾਧ ਪੁਣਾ ਬਣਦਾ ਹੈ। ਸਾਧ ਬਣ ਕੇ ਲੋਕਾਂ ਨਾਲ 420 ਕਰਕੇ ਠੱਗੀਆਂ ਮਾਰ ਕੇ ਪ੍ਰਾਪਰਟੀ ਪੂਰੀ 2, 3, 4 ਕਰੋੜ ਦੀ ਇੱਥੇ ਭਦੌੜ 'ਚ ਇਕੱਠੀ ਕਰੀ ਬੈਠਾ ਹੈ। ਤੇ ਇਹ ਲੋਕਾਂ ਦੀਆਂ ਧੀਆਂ ਭੈਣਾਂ ਨਾਲ, ਮਹੱਲੇ ਦੀਆਂ ਨਾਲ, ਬਾਹਰ ਦੀਆਂ ਨਾਲ ਇਹ ਬਰਾਦਰੀ ਤੌਰ ਤੇ ਬਹੁਤ ਗਲਤ ਕੰਮ ਕਰਦਾ ਹੈ। ਤੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੇ ਦੋਸ਼ੀ ਬੰਦੇ ਗੇ, ਪੂਰੀ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਅੱਗੇ ਤੋਂ ਇਹ ਕਿਸੇ ਦੀ ਧੀ ਭੈਣ ਦੇ ਘਰੇ ਨਾ ਜਾਵੇ ਤੇ ਨਾ ਕਿਸੇ ਦੀ ਧੀ ਭੈਣ ਨੂੰ ਮਾੜਾ ਤੱਕੇ। ਇੱਕ ਮੇਰੀ ਬੇਨਤੀ ਇਹ ਆ ਵੀ ਜਿਹੜੇ ਸਾਧ ਦਾ ਰੂਪ ਧਾਰ ਕੇ ਲੋਕਾਂ ਨਾਲ 420 ਕਰਦਾ ਹੈ, ਠੱਗੀਆਂ ਮਾਰਦਾ ਹੈ, ਇਹਦੇ ਤੇ ਵੀ ਪਾਬੰਦੀ ਪੂਰੇ ਵੱਡੇ ਪੱਧਰ ਦੀ ਲੱਗਣੀ ਚਾਹੀਦੀ ਹੈ।
ਹਾਂ, ਦੇਖੋ ਜੀ, ਇਹਨਾਂ ਨੇ ਮੈਨੂੰ ਮੇਰੇ ਨੌਲੇਜ ਚ ਲਿਆਂਦਾ ਹੈ ਸਾਡੇ ਸਬ ਇੰਸਪੈਕਟਰ ਮਲਕੀਤ ਸਿੰਘ ਨੇ ਵੀ ਜਦੋਂ ਪੁਲਿਸ ਪਾਰਟੀ ਨੇ ਉੱਥੇ ਰੇਡ ਕਰਿਆ ਤਾਂ ਇਹਨਾਂ ਦੇ ਜਿਹੜੇ ਲੋਕ ਆ, ਇਹ ਇਕੱਠੇ ਹੋ ਕੇ ਇਹਨਾਂ ਨੇ ਬੰਦੇ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨੂੰ ਛੁਡਾ ਲਿਆ ਜਾਵੇ ਤੇ ਮਤਲਬ ਕੋਈ ਇਹਨਾਂ ਤੇ ਦਬਾਅ ਬਣਾਇਆ ਜਾਏ। ਬਟ ਇਹ ਸੀ ਵੀ ਸਾਡੇ ਸਬ ਇੰਸਪੈਕਟਰ ਨੇ ਬੜੀ ਸੂਝ-ਬੂਝ ਨਾਲ ਇਹਨੂੰ ਉੱਥੋਂ ਕੱਢ ਲਿਆਂਦਾ ਤੇ ਜਿਹੜਾ ਉਹਨਾਂ ਨੇ ਸਾਡੇ ਕੰਮ 'ਚ ਵਿਘਨ ਪਾਇਆ, ਉਸ ਵਿਘਨ ਦਾ ਅਸੀਂ ਥਾਣਾ ਫੂਲ ਵਿੱਚ ਰਿਪੋਰਟ ਕਰਤੀ ਸੀ। ਉੱਥੇ FIR number 10 registered ਹੋਈ ਹੈ।